ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਹਿੰਦੁਸਤਾਨ ਨੂੰ ਨਹੀਂ ਵੇਚਣ ਦੇਵਾਂਗੇ, ਨਹੀਂ ਵੇਚਣ ਦੇਵਾਂਗੇ, ਨਹੀਂ ਵੇਚਣ ਦੇਵਾਂਗੇ, ਨਹੀਂ ਵੇਚਣ ਦੇਵਾਂਗੇ।
ਅੱਜ ਅਸੀਂ ਸੰਯੁਕਤ ਮੋਰਚੇ ਵੱਲੋਂ ਸਮੁੱਚੇ ਭਾਰਤ ਦੇ ਵਿੱਚ ਜਿੱਥੋਂ ਤੱਕ ਦੁਨੀਆ ਵੱਸਦੀ ਹੈ, ਉੱਥੇ ਟਰੰਪ ਦੀਆਂ ਤੇ ਮੋਦੀ ਦੀਆਂ ਜੁੰਡਲੀ ਦੀਆਂ ਅਸੀਂ ਜਿਹੜੀਆਂ ਅਰਥੀਆਂ ਸਾੜੀਆਂ ਨੇ, ਕਿਉਂਕਿ ਮੁਜ਼ਾਹਰਾ ਕਰਕੇ ਲੋਕਾਂ ਨੂੰ ਲਾਮਬੰਦ ਕਰਕੇ ਦੱਸ ਕੇ ਸਾਰਾ ਕੁਛ ਵੀ ਜਿਹੜਾ ਇਹ ਅ, ਅਮਰੀਕਾ ਦੀ ਸ਼ਹਿ ਦੇ ਉੱਤੇ ਸਾਰਾ ਭਾਰਤ ਦਾਅ ਤੇ ਲਾਇਆ ਵੇਚਣ ਵਾਸਤੇ, ਬਹੁਤ ਸਾਰੀਆਂ ਅ, ਵੇਚਤੀਆਂ ਮੋਦੀ ਸਰਕਾਰ ਨੇ ਜਿਹੜੀਆਂ ਲੋਕਾਂ ਦੀਆਂ ਅ, ਸਾਂਝੀਆਂ ਜਗ੍ਹਾ ਸੀ, ਸਾਂਝੀਆਂ ਸੰਥਾ ਸੀ, ਰੇਲ ਗੱਡੀਆਂ ਤੋਂ ਲੈ ਕੇ ਜਹਾਜ਼ਾਂ ਤੱਕ ਸਾਰਾ ਦਾਅ ਤੇ ਲਾਤਾ। ਅੱਜ ਦਾ ਗੁੱਸਾ ਇਹੀ ਹੈ ਵੀ ਜਿਹੜੀ ਖੇਤੀ ਨਾਲ ਸੰਬੰਧਿਤ ਹੈ, ਸਾਡੀ ਜ਼ਮੀਨ ਜਿਹੜੀ ਮਾਂ ਹੁੰਦੀ ਹੈ, ਉਹ ਚੋਂ ਪੈਦਾ ਹੁੰਦੀ ਹੈ, ਹੁਣ ਉਹਨੂੰ ਦਾਅ ਤੇ ਲਾਉਣ ਤੇ ਜਾਂ ਲੱਗਿਆ ਹੋਇਆ। ਉਹਦੇ ਨਾਲ ਸਾਂਢ ਗਿੱਢੀ ਕਰਕੇ ਸਾਰੀਆਂ ਫਸਲਾਂ ਦਾ ਜਿਹੜਾ ਰੇਟ ਮਾੜਾ ਮੋਟਾ ਸਾਨੂੰ ਮਿਲਦਾ ਗਾ, ਕਿਉਂਕਿ ਰੇਟ ਲਾਗਤ ਖਰਚੇ ਪਹਿਲਾਂ ਵੱਧ ਹੈ ਤੇ ਹੁਣ ਉਹਦੇ ਨਾਲ ਸਾਂਢੀ ਪਾ ਕੇ ਜਿਹੜਾ ਮਾੜਾ ਮੋਟਾ ਰੇਟ ਮਿਲਦਾ ਉਹ ਵੀ ਲੋਕਾਂ ਦੀ ਸੰਘੀ ਖਿੱਚਣ ਜਾ ਰਿਹਾ। ਇਹਨੂੰ ਕਿਹਾ ਵੀ ਖੇਤੀ ਸੈਂਟਰ ਇਹ ਤੇਰੇ ਵਪਾਰ ਚੋਂ ਬਾਹਰ ਹੋਵੇ ਤੇ ਜਿਹੜੀ ਜੁੰਡਲੀ ਬਣੀ ਹੋਈ ਹੈ ਇਹ ਲੋਕਾਂ ਦੇ ਬਹੁਤ ਜੇ ਕਹਿ ਦਈਏ ਖਤਰਨਾਕ ਬਣੀ ਹੋਈ ਹੈ, ਲੋਕਾਂ ਦਾ ਗਲ ਘੁੱਟਿਆ ਜਾਊਗਾ। ਇਸ ਕਰਕੇ ਅੱਜ ਇਹਨੂੰ ਦੋਨਾਂ ਦੀ ਅਸੀਂ ਅਰਥੀ ਸਾੜ ਕੇ ਅ, ਜੋਗੇ ਦੇ ਵਿੱਚ ਜਿਵੇਂ ਪੱਕਾ ਮੋਰਚਾ ਲੱਗਿਆ, ਇੱਥੇ ਵੱਡਾ ਇਕੱਠ ਕਰਕੇ ਅਸੀਂ ਕਈ ਥਾਵਾਂ ਤੇ ਬੀਕੇਯੂ ਡਕੌਂਦਾ ਨੇ ਜਿੱਥੇ ਜਿੱਥੇ ਮੋਰਚੇ ਲੱਗੇ ਆ, ਇਕੱਲੀ ਜਥੇਬੰਦੀ ਨੇ ਅਰਥੀਆਂ ਸਾੜੀਆਂ ਨੇ। ਬਹੁਤ ਸਾਰੀਆਂ ਸੰਯੁਕਤ ਮੋਰਚੇ ਦੇ ਮਾਨਸਾ ਦੇ ਵਿੱਚ, ਜੋਗੇ ਦੇ ਵਿੱਚ, ਝੁਨੀਰ ਦੇ ਵਿੱਚ, ਭਿੱਖੀ ਦੇ ਵਿੱਚ, ਬੁਢਲਾਡੇ ਦੇ ਵਿੱਚ ਤੇ ਆਮ ਲੋਕ ਪਿੰਡਾਂ ਦੇ ਵਿੱਚ ਜਿਹੜੇ ਮਿਹਨਤ ਕਰਦੇ ਆ, ਉਹਨਾਂ ਨੇ ਅਰਥੀਆਂ ਸਾੜੀਆਂ ਨੇ ਤੇ ਲਗਾਤਾਰ ਇਹਨਾਂ ਇਹਨਾਂ ਦਾ ਵਿਰੋਧ ਕਰਦੇ ਰਹਾਂਗੇ। ਇਸ ਕਰਕੇ ਅੱਜ ਦਾ ਜਿਹੜਾ ਪ੍ਰੋਗਰਾਮ ਸੀ ਸਾਡਾ ਉਹ ਬਹੁਤ ਵਧੀਆ ਸਫਲ ਹੋਇਆ ਤੇ ਕੇਂਦਰ ਸਰਕਾਰ ਨੂੰ ਇਸ ਗੱਲ ਦੀ ਭਲੀ ਭਾਂਤ ਪਤਾ ਲੱਗ ਗਿਆ ਵੀ ਜਿਹੜੇ ਲੋਕ ਹੈ ਮਿਹਨਤ ਕਰਨ ਵਾਲੇ, ਉਹ ਸੌਖੀ ਜਿਹੜੀ ਤੇਰਾ ਸੌਦੇਬਾਜ਼ੀ ਨਹੀਂ ਹੋਣ ਦੇਵਾਂਗੇ। ਇਸ ਕਰਕੇ ਅੱਜ ਦਾ ਪ੍ਰੋਗਰਾਮ ਬਹੁਤ ਵਧੀਆ ਪੰਜਾਬ ਦੇ ਵਿੱਚ ਸਾਡਾ ਸਫਲ ਹੋਇਆ।